ਕਿੱਥੋਂ ਲੰਘੇਗਾ ਕੋਈ? ਦੇਖੋ ਜੀ, ਲੰਘ ਜਾਏਗਾ ਤਾਂ ਕਦੀ ਵੀ ਨਹੀਂ ਲੰਘ ਸਕਦਾ। ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਕਿਸੇ ਵੀ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਨਾ ਹੀ ਮੈਂ ਕਿਸੇ ਪਾਰਟੀ ਦੀ ਗੱਲ ਕਰਨੀ ਚਾਹੁੰਦਾ। ਮੈਂ ਬਸ ਇੱਕ ਆਮ ਲੋਕਾਂ ਦੀ ਗੱਲ ਕਰਨ ਡਿਆ, ਉਹਨਾਂ ਵਿੱਚੋਂ ਮੈਂ ਵੀ ਆਉਂਦਾ, ਠੀਕ ਹੈ ਜੀ। ਇਹ ਆਪਾਂ ਚਲੋ ਜਿੰਨੇ ਵੀ ਵੀਰ ਭਰਾ ਜੁੜੇ ਆ ਇਸ ਗਰੁੱਪ ਦੇ ਵਿੱਚ, ਚਲੋ ਆਪਣੇ ਸਾਰੇ ਵੀਰ ਭਰਾ ਹੈਗੇ ਆ। ਇਹਨਾਂ ਵਿੱਚ ਕੁਛ ਮੇਰੇ ਭਰਾ ਲੀਡਰਾਂ ਨਾਲ ਸੰਬੰਧ ਰੱਖਣ ਵਾਲੇ ਆ, ਕੁਛ ਐਮਐਲਏ ਨਾਲ, ਕੁਛ ਆਪਣੇ ਪ੍ਰੈਸ ਭਰਾ ਵੀ ਹੈਗੇ ਆ ਵਿੱਚ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਖੋ ਜੀ, ਇਹ ਰੋਡ ਹੈਗਾ ਆਪਣਾ ਤਾਰਾਗੜ੍ਹ ਟੂ ਦੀਨਾਨਗਰ ਤੇ ਦੀਨਾਨਗਰ ਟੂ ਤਾਰਾਗੜ੍ਹ। ਇਸ ਰੋਡ ਤੇ ਨਿੱਤ ਕੋਈ ਨਾ ਕੋਈ ਆਪਣੇ ਨਾ, ਨਿੱਤ ਕੋਈ ਨਾ ਕੋਈ ਬੱਚਾ ਸਕੂਟੀ ਤੋਂ ਜਾਂ ਮੋਟਰਸਾਈਕਲ ਤੋਂ, ਕੋਈ ਆਪਣਾ ਬਜ਼ੁਰਗ ਜਾਂ ਕੋਈ ਭੈਣ ਭਰਾ ਡਿੱਗਿਆ ਹੁੰਦਾ। ਉਹ ਸਾਰੇ ਆਪਣੇ ਹੀ ਆ, ਇਹ ਆਪਣਾ ਹੀ ਇਲਾਕਾ ਜੀ। ਤੇ ਇਸ ਇਲਾਕੇ ਨੂੰ ਅਗਰ ਆਪਾਂ ਇੱਕ ਰੋਡ ਨਹੀਂ ਚੰਗਾ ਦੇ ਸਕਦੇ ਜਾਂ ਇਸ ਰੋਡ ਦੇ ਮੁੱਦੇ ਤੇ ਗੱਲ ਨਹੀਂ ਕਰ ਸਕਦੇ, ਤੇ ਫਿਰ ਸਾਡੀ ਹਨਾ, ਸਾਡਾ ਇਸ ਦੁਨੀਆ ਤੇ ਆਉਣ ਦਾ ਕੀ ਮਕਸਦ ਹੈਗਾ? ਇਸ ਸਾਰੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਹੈਗੇ ਆ, ਆਪਾਂ ਇਸ ਚੀਜ਼ ਨੂੰ ਉਠਾਈਏ ਤੇ ਕਿਸੇ ਵੀ ਪਾਰਟੀ ਦੇ ਕਿਸੇ ਐਮਐਲਏ ਜਾਂ ਮੰਤਰੀ ਸਾਹਿਬ ਕੋਲ ਜਾਂ ਆਪਣੇ ਭਗਵੰਤ ਮਾਨ ਜੀ ਕੋਲ, ਹਨਾ, ਸੀਐਮ ਸਾਹਿਬ ਤੱਕ ਇਹ ਗੱਲ ਪਹੁੰਚਾਈਏ। ਕੁਛ ਨਾ ਕੁਛ ਕਿੱਦਾਂ ਵੀ ਕਰਕੇ ਇਹ ਰੋਡ ਦਾ ਹੱਲ ਕੀਤਾ ਜਾਏ। ਦੇਖੋ ਜੀ, ਇਹ ਦੇਖ ਲਓ ਰੋਡ ਤੁਸੀਂ, ਕਿੰਨਾ ਮਾੜਾ ਹਾਲ ਹੈ। ਇਹ ਦੇਖੋ, ਸਾਡੀ ਕੋਈ ਭੈਣ ਆ ਰਹੀ ਹੈ, ਕਿੱਦਾਂ ਨਿਕਲੇ ਕਦੀ ਬੱਚਾ ਲੈ ਕੇ। ਬਹੁਤ ਮਾੜਾ ਹਾਲ ਹੈ ਰੋਡ ਦਾ ਜੀ। ਅਸੀਂ ਤੇ ਚਲੋ ਮਹਾਰਾਜ ਦੀ ਕਿਰਪਾ ਗੱਡੀਆਂ 'ਚ ਜਾਣ ਡਏ, ਜਿਹੜੇ ਸਕੂਟੀਆਂ ਮੋਟਰਸਾਈਕਲਾਂ ਤੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ। ਠੀਕ ਹੈ ਜੀ, ਇਹ ਦੇਖੋ, ਐਨੇ ਐਨੇ ਖੱਡੇ ਪੈ ਗਏ ਆ, ਕੋਈ ਰਾਤ ਨੂੰ ਜਾਣ ਡਿਆ, ਕੋਈ ਦਿਨੇ ਜਾਣ ਡਿਆ, ਬਹੁਤ ਬੁਰਾ ਹਾਲ ਹੈ। ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੁੱਦੇ ਤੇ ਗੱਲ ਚੁੱਕੀਏ ਆਪਾਂ, ਜਿੰਨੇ ਵੀ ਵੀਰ ਭਰਾ ਹੈਗੇ ਆ, ਫੇਰ ਹੀ ਹੱਲ ਹੋਣਾ ਜੀ। ਬਾਕੀ ਮੇਰਾ ਕਿਸੇ ਵੀ ਪਾਰਟੀ ਨਾਲ ਕੋਈ ਮਤਲਬ ਨਹੀਂ ਹੈਗਾ, ਇਹ ਪਾਰਟੀ ਦੇ ਬਾਜੀ ਮੈਂ ਕੋਈ ਗੱਲ ਨਹੀਂ ਕੀਤੀ, ਇਹ ਬਸ ਆਪਣੇ ਇੱਕ ਆਮ ਜਨਤਾ ਲਈ ਗੱਲ ਕੀਤੀ ਹੈ ਮੈਂ।